ਤਿੰਨ ਦਿਨ ਦੀ ਹੜਤਾਲ ਦੇ ਪਹਿਲੇ ਦਿਨ ਦਿਖਿਆ ਰਾਜਪੁਰਾ ਵਿੱਚ ਅਸਰ। ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਤਿੰਨ ਦਿਨ ਦੀ ਹੜਤਾਲ ਪੰਜਾਬ ਦੇ ਵਿੱਚ ਕੀਤੀ ਜਾਣੀ ਹੈ, ਜਿਸ ਗੱਲ ਨੂੰ ਲੈ ਕੇ ਅੱਜ ਰਾਜਪੁਰਾ ਦੇ ਨਵੇਂ ਬੱਸ ਸਟੈਂਡ ਵਿਖੇ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ ਹਨ। ਸਵਾਰੀਆਂ ਨੇ ਦੂਰ ਦੁਰਾਡੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ, ਜਿਸ ਕਰਕੇ ਉਹ ਕਰੀਬ ਦੋ ਦੋ ਘੰਟੇ ਤੋਂ ਬੱਸਾਂ ਦਾ ਇੰਤਜ਼ਾਰ ਕਰਦੀਆਂ ਵੇਖੀਆਂ ਜਾ ਸਕਦੀਆਂ ਹਨ। ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਕਰੀਬ ਦੋ ਤੋਂ ਪੱਚੀ ਸੌ ਤੱਕ ਬੱਸਾਂ ਪ੍ਰਭਾਵਿਤ ਹਨ ਅਤੇ ਕਰੀਬ ਉਨੱਤੀ ਡਿਪੂ ਬੰਦ ਕੀਤੇ ਗਏ ਹਨ, ਜਿਸ ਕਾਰਨ ਸਵਾਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਪ੍ਰਾਈਵੇਟ ਬੱਸਾਂ ਆਪਣੇ ਹਿਸਾਬ ਨਾਲ ਚੱਲ ਰਹੀਆਂ ਹਨ, ਪਰ ਦੂਜੇ ਪਾਸੇ ਵੀ ਕੁਝ ਸਰਕਾਰੀ ਬੱਸਾਂ ਚੱਲਦੀਆਂ ਵੇਖਣ ਨੂੰ ਮਿਲੀਆਂ। ਡਰਾਈਵਰ ਅਤੇ ਕੰਡਕਟਰ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਬਿਨਾਂ ਕਿਹਾ ਕਿ ਅਸੀਂ ਵੀ ਕੱਚੇ ਹਾਂ, ਪਰ ਸਾਡੀਆਂ ਮੰਗਾਂ ਉਹਨਾਂ ਨਾਲ ਨਹੀਂ ਮਿਲਦੀਆਂ, ਇਸ ਵਾਸਤੇ ਅਸੀਂ ਇਸ ਹੜਤਾਲ ਵਿੱਚ ਸ਼ਾਮਿਲ ਨਹੀਂ ਹਾਂ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨੂੰ ਖਬਰਾਂ 'ਚ ਦੇਖਦੇ ਆ ਰਹੇ ਹਾਂ ਕਿ ਛੇ, ਸੱਤ ਤੇ ਅੱਠ, ਯਾਨੀ ਕਿ ਤਿੰਨ ਦਿਨ ਜੋ ਹੈ ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਜੋ ਹੜਤਾਲ ਕੀਤੀ ਜਾਣੀ ਹੈ, ਇਸ ਦਾ ਅਸਰ ਅੱਜ ਪਹਿਲੇ ਦਿਨ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਅੱਜ ਅ, ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤ- ਉਤਸਵ ਦੀ ਜੋ ਹੈ ਅ, ਸਰਕਾਰੀ ਛੁੱਟੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਅ, ਇਸ ਹੜਤਾਲ ਦਾ ਅਸਰ ਜੋ ਹੈ ਆਮ ਲੋਕਾਂ ਤੇ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਇਸ ਟਾਈਮ ਖੜ੍ਹੇ ਹਾਂ ਰਾਜਪੁਰਾ ਦੇ ਮਾਡਰਨ ਨਵੇਂ ਬੱਸ ਸਟੈਂਡ ਤੇ, ਜਿੱਥੇ ਕਿ ਸਵਾਰੀਆਂ ਦੇਖੋ ਕਿੱਦਾਂ ਖੱਜਲ ਖੁਆਰ ਹੋ ਰਹੀਆਂ ਤੇ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੀਆਂ। ਅਸੀਂ ਇੱਥੇ ਜੋ ਮੌਜੂਦ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਇੱਕ ਆਟੋ ਚਾਲਕ ਖੜ੍ਹੇ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਕਿੱਦਾਂ ਹੜਤਾਲ ਦਾ ਜੋ ਅਸਰ ਹੈ ਉਹ ਦੇਖਣ ਨੂੰ ਮਿਲ ਰਿਹਾ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਲਖਵਿੰਦਰ ਸਿੰਘ ਹੈ ਭਾਜੀ।
ਤੇ ਕੀ ਕਰਦੇ ਹੋ ਤੁਸੀਂ?
ਆਟੋ ਚਲਾਉਂਦੇ।
ਤੇ ਅੱਜ ਜੋ ਬੱਸਾਂ ਦੀ ਹੜਤਾਲ ਹੈ, ਕਿਸ ਤਰ੍ਹਾਂ ਸਵੇਰ ਤੋਂ ਤੁਸੀਂ ਇੱਥੇ ਖੜੇ ਹੋ, ਕਾਫੀ ਸਵਾਰੀਆਂ ਪਰੇਸ਼ਾਨ ਹੋ ਰਹੀਆਂ, ਕੀ ਕਹਿ
ਪਰੇਸ਼ਾਨ, ਹਾਂਜੀ ਹਾਂਜੀ, ਬਹੁਤ ਪਰੇਸ਼ਾਨ ਹੋ ਰਹੇ ਹਾਂ। ਸਵੇਰ ਤੋਂ ਹੀ ਖੜ੍ਹੇ ਹਾਂ ਅਸੀਂ, ਪੰਜ ਵਜੇ ਤੋਂ ਖੜ੍ਹੇ ਹਾਂ, ਸਵਾਰੀ ਹੈ ਨਹੀਂ ਜੀ।
ਹਾਂ।
ਸਵਾਰੀ ਵੈਸੇ ਪਰੇਸ਼ਾਨ ਆ, ਪੀ ਆਰ ਟੀ ਸੀ ਬੱਸ ਆ ਨਹੀਂ ਰਹੀ ਜੀ।
ਹੂੰ ਹੂੰ
ਤਿੰਨ ਦਿਨ ਲਈ ਬੰਦ ਆ ਬੱਸ ਇਹ ਬੰਦਾ ਬਿਲਕੁਲ, ਅਤੇ ਇਹਨਾਂ ਕਰਕੇ ਸਵਾਰੀ ਹਜੇ ਪਰੇਸ਼ਾਨ ਆ ਬਹੁਤ।
ਹੂੰ ਕਿੰਨੀ ਕੁ ਪਰੇਸ਼ਾਨੀ, ਦਿੱਕਤ, ਤੁਹਾਡੇ ਵੀ ਰੋਜ਼ਗਾਰ ਤੇ ਫਰਕ ਪੈ ਰਿਹਾ?
ਹਾਂਜੀ, ਬਹੁਤ ਫਰਕ ਹੈ ਜੀ। ਜੇ ਹੋਵੇ ਤਾਂ ਸਵਾਰੀ ਤਾਂ ਬਹੁਤ ਵਧੀਆ ਗੱਲ ਹੁੰਦੀ ਹੈ ਜੀ। ਅੱਜ ਤਾਂ ਸਵੇਰ ਤੋਂ ਪੰਜ ਵਜੇ ਤੋਂ ਖੜ੍ਹੇ ਹਾਂ ਅਤੇ ਹੁਣ ਦਸ ਵੱਜ ਗਏ ਜੀ, ਸਵਾਰੀ ਇੱਕ ਵੀ ਨਹੀਂ ਹੈਗੀ ਜੀ।
ਹੂੰ ਜੀ। ਅ, ਦੇਖਿਆ ਕਿ ਕਿਸ ਤਰ੍ਹਾਂ ਅ, ਜੋ ਹੈ ਹੜਤਾਲ ਦਾ ਅਸਰ ਜੋ ਹੈ ਇੱਥੇ ਆਟੋ ਚਾਲਕਾਂ ਉੱਤੇ ਵੀ ਨਜ਼ਰ ਆ ਰਿਹਾ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਬਾਈ ਜੀ, ਇਹ- ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ?
ਗੁਰਦੀਪ ਸਿੰਘ ਹੈ ਜੀ।
ਅ, ਕਿੱਥੋਂ ਆਏ ਹੋ ਜੀ?
ਮੈਂ ਜੀ ਇੱਧਰੋਂ ਚੰਡੀਗੜ੍ਹ ਤੋਂ ਆਇਆ ਜੀ, ਬਠਿੰਡੇ ਜਾਣਾ ਜੀ।
ਜਾਣਾ ਕਿੱਥੇ ਭਾਜੀ? ਤੇ ਕਿੰਨੀ ਦੇਰ ਤੋਂ ਤੁਸੀਂ ਇੱਥੇ ਖੜੇ ਹੋ?
ਤਕਰੀਬਨ ਹੋ ਗਏ ਡੇਢ ਤੋਂ ਦੋ ਘੰਟੇ ਜੀ।
ਤੇ ਬੱਸ ਕੋਈ ਆਈ ਨਹੀਂ, ਕਿੱਦਾਂ ਪਰੇਸ਼ਾਨੀ, ਦਿੱਕਤ ਦਾ ਸਾਹਮਣਾ?
ਬਹੁਤ ਖੱਜਲ ਖਵਾਰੀ ਹੋ ਰਹੀ ਹੈ ਜੀ। ਆਟੋ ਉਹਨੂੰ ਪੁੱਛਿਆ ਤੇ ਜੀ ਟੈਕਸੀ ਵਾਲੇ ਨੂੰ, ਹਜ਼ਾਰ ਰੁਪਇਆ ਮੰਗਦਾ ਜੀ, ਦੱਸੋ ਕਿੱਥੋਂ ਦੇਈਏ?
ਹਾਂ, ਹੂੰ ਤੇ ਕੀ ਮੰਗ ਕਰਦੇ ਹੋ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਕਿੰਨਾ ਕਿੰਨੇ ਕੁ ਜਾਇਜ਼ ਹੈ ਔਰ ਮੰਨਣੀਆਂ ਚਾਹੀਦੀਆਂ ਤਾਂ ਕਿ ਸਵਾਰੀਆਂ ਨੂੰ ਪਰੇਸ਼ਾਨੀ ਨਾ ਹੋਵੇ?
ਤੇ ਖੱਜਲ ਖਵਾਰੀ ਦਾ ਸਾਹਮਣਾ ਕਰਨਾ।
ਸਰ, ਮੰਗਾਂ ਉਹਨਾਂ ਦੀਆਂ ਵੀ ਜਾਇਜ਼ ਨੇ ਜੀ ਕਿਤੇ ਨਾ ਕਿਤੇ। ਹੁਣ ਅੱਜ ਕੱਲ੍ਹ ਜੇ ਇੱਕ ਮਜ਼ਦੂਰ ਦੀ ਦੇਖਿਆ ਜਾਵੇ ਵੀ ਮਜ਼ਦੂਰ ਦੇ ਵੀ ਜੇ ਚਾਰ ਸੌ ਰੁਪਇਆ, ਬਾਰਾਂ ਹਜ਼ਾਰ ਰੁਪਇਆ ਲੈਂਦਾ, ਇਹਨਾਂ ਨੂੰ ਹੁਣ ਘੱਟ ਪੈਸੇ ਇਹ ਆਪਣਾ ਪ੍ਰੋਡਕਟ ਰੱਖ ਰਹੇ ਨੇ, ਇਹ ਆਪਦੀ ਜਗ੍ਹਾ ਸਹੀ ਨੇ ਜੀ।
ਜੀ ਜੀ
ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਬਾਰੇ ਵੀ ਉਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਤੁਹਾਨੂੰ ਪਤਾ ਸੀਗਾ ਵੀ ਅੱਜ ਇਹ ਤਿੰਨ ਦਿਨ ਦੀ ਹੜਤਾਲ ਹੈ?
ਹਾਂ ਜੀ, ਪਤਾ ਤਾਂ ਸਹੀ ਸੀਗਾ, ਮਜਬੂਰੀ ਹੈ ਜੀ, ਫਿਰ ਜਾਣਾ ਪੈਂਦਾ ਜੀ।
ਠੀਕ। ਇਹ ਸੀਗੇ ਸਾਡੇ ਨਾਲ ਇੱਥੇ ਮੌਜੂਦ ਅ, ਜੋ ਸਵਾਰੀਆਂ ਹੈ, ਆਪਣੇ ਜ਼ਰੂਰੀ ਕੰਮ ਲਈ ਕਿਤੇ ਜਾਣਾ ਸੀਗਾ ਤੇ ਉੱਥੇ ਉਹ ਪਹੁੰਚ ਰਹੀਆਂ, ਲੇਕਿਨ ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਡੇਢ ਦੋ ਘੰਟੇ ਦਾ ਇੰਤਜ਼ਾਰ ਕਰਨਾ ਪੈ ਰਿਹਾ ਹੈ। ਹਾਲਾਂਕਿ ਇਹ ਦੇਖਣਾ ਹੋਵੇਗਾ ਕਿ ਅੱਗੇ ਹੁਣ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਇੰਤਜ਼ਾਰ ਕਰਨਾ ਪਏਗਾ ਤੇ ਆਪਣੇ ਜੋ ਨਿਰਧਾਰਿਤ ਸਥਾਨ ਤੇ ਉਹ ਕਿੰਨੇ ਕੁ ਵਜੇ ਤੱਕ ਪਹੁੰਚ ਸਕਦੇ ਨੇ। ਜਤਿੰਦਰ Lucky, daily post Punjab, Haryana, Himachal, Rajpura.
ਮੇਰੇ ਨਾਮ ਹੈਗਾ ਕ੍ਰਿਸ਼ਨ,
ਅੱਛਾ, ਕੀ ਕਰਦੇ ਹੋ?
ਮੈਂ ਤਾਂ ਰਿਕਸ਼ਾ ਚਲਾਨਾ ਹੈ।
ਤੇ ਕਿੰਨਾ ਕੁ ਅਸਰ ਪੈ ਰਿਹਾ ਅੱਜ ਦੀ ਹੜਤਾਲ ਦਾ?
ਅਸਰ ਤਾਂ ਬਹੁਤ ਪੈਂਦਾ, ਸਾਰੇ ਦਿਨ ਮਾ ਪੰਜਾਹ ਸੱਠ ਰੁਪਈਏ ਬਣਦੇ ਆ।
ਹਾਂ। ਹੂੰ
ਇਹ ਕਿਹੜੇ ਕਿਸਾਨਾਂ ਕੋਲ ਇੰਨੀਆਂ ਜ਼ਮੀਨਾਂ, ਫੇਰ ਭੁੱਖੇ ਦੇ ਭੁੱਖੇ ਮਰਦੇ ਆ।
ਹੂੰ ਹੂੰ
ਹੈਂ, ਕਿਹੜੀ ਦਿਹਾੜੀ ਆ ਗਰੀਬਾਂ ਦੀ, ਉਹ ਉੱਥੇ ਖੜੀ ਆ। ਚਾਹ ਪੱਤੀ ਵੱਧ ਗਈ, ਸਾਰੀਆਂ ਚੀਜ਼ਾਂ ਵਧ ਗਈਆਂ, ਸਾਡੀ ਦਿਹਾੜੀ ਨਹੀਂ ਵੱਧ ਸਕਦੀ ਕਿਰਾਏ ਉਹੀ ਪੰਜਾਹ ਸੱਠ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਕਹਿੰਦਾ ਵੀ ਇਹ ਗ- ਕੁਛ ਦਿਹਾੜੀ ਵੀ ਵਧਣੀ ਚਾਹੀਦੀ ਆ, ਕਿਹੜੇ ਮਜ਼ਦੂਰ ਬੰਦੇ ਆ। ਹੈਂ, ਅੱਗੇ ਦੁੱਧ ਹੈਗਾ ਪੰਜਾਹ ਰੁਪਏ ਕਿਲੋ, ਕਿਹੜਾ ਲੈ ਲੂਗਾ ਗਰੀਬ ਬੰਦਾ? ਸਬਜ਼ੀ ਭਾਜੀ ਉਹ ਆ ਗਰੀਬ, ਕਿਹੜਾ ਟੈਂਪੂ ਚਲਾਉਂਦਾ ਹੈ ਉਹ ਉਹਦਾ ਸਾਡੇ ਦੇ ਵੀ ਪਰਾਂ ਹੀ ਆ। ਕਿਉਂ ਅੰਨੀ ਸਵਾਰੀ ਪੈਸੇ ਭਰਦੀ ਨਹੀਂ, ਉਹ ਵੀ ਟੈਂਪੂ ਵਾਲੇ ਵੀ ਕਹਿੰਦਾ ਵੀ ਕਿਆ ਲੈ ਕੇ ਜਾਈਏ ਘਰਾਂ ਨੂੰ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲੋਂ, ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਰੈਤਾਂ ਇਹ ਚੀਜ਼ਾਂ ਰਿਆਇਤ ਹੋਣੀ ਚਾਹੀਦੀਆਂ, ਅਗਰ ਸਿਲੰਡਰ ਵੀ ਇਹ ਤਾਂ ਰਿਆਇਤ ਹੋਣੇ ਚਾਹੀਦੀਆਂ। ਮੋਦੀ ਨੇ ਤਾਂ ਚੱਕ ਦਿਆ ਉੱਪਰ ਨੂੰ ਕੰਮ।
ਹੂੰ।